ਇਸ ਟਾਈਮ ਜਿਹੜੇ ਅੰਮ੍ਰਿਤਪਾਲ ਦੇ ਨਾਲ ਮੈਂ ਕਹਿੰਦਾ ਕਿ 70, 75, 80% ਜਿਹੜੇ ਲੋਕ ਆ, ਉਹ ਜਿਹੜੇ ਪੰਜਾਬ ਦੇ ਆਪਣੇ ਖੜੇ ਆ ਔਰ ਉਹਦੀ ਸਪੋਰਟ ਕਰ ਰਹੇ ਆ। ਪਰ ਆਪਾਂ ਇਹ ਵੀ ਗੱਲ ਕਰਦੇ ਆ ਕਿ ਜੇ ਕੱਲ ਨੂੰ ਕੋਈ ਅੰਮ੍ਰਿਤਪਾਲ ਤੇ ਕੋਈ ਜਿਹੜਾ ਆ ਕੋਈ ਮਤਲਬ ਉਹਦੀ ਭਾਰੀ ਪੈ ਸਕਦੀ ਆ ਜਾਂ ਉਹ 'ਤੇ ਕੋਈ ਐਕਸ਼ਨ ਆ ਸਕਦਾ ਹੈ, ਤਾਂ ਕੀ ਜਿਹੜੇ ਕਮੈਂਟ ਕਰਨ ਵਾਲੇ ਲੋਕ, ਪੋਸਟਾਂ ਪਾਉਣ ਵਾਲੇ ਲੋਕ ਜਿਹੜੇ ਆ, ਕੀ ਅੰਮ੍ਰਿਤਪਾਲ ਦੇ ਨਾਲ ਖੜਨਗੇ, ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜੇ ਹੋਣਗੇ, ਮੋਢੇ ਨਾਲ ਮੋਢਾ ਜੋੜ ਕੇ ਕੀ ਉਹਦੀ ਹੈਲਪ ਕਰਨਗੇ?
ਕਿਸੇ ਨੂੰ ਮਾਰ ਦੇਣਾ ਜਾਂ ਕਿਸੇ ਦਾ ਕਤਲ ਕਰ ਦੇਣਾ ਸਮੱਸਿਆ ਦਾ ਕੋਈ ਪੂਰਾ ਹੱਲ ਨਹੀਂ, ਪਰ ਗੱਲ ਇੱਥੇ ਤੱਕ ਪਹੁੰਚਦੀ ਕਿਉਂ ਆ?
ਤੋਂ ਬਠਿੰਡਾ ਸ਼ਹਿਰ ਦੀ ਪਾਰਕਿੰਗ ਦੇ ਵਿੱਚ ਇੱਕ ਜਨਾਨੀ ਦੀ ਲਾਸ਼ ਮਿਲਦੀ ਆ, ਜਿਸ ਦੇ ਨਾਲ ਸਾਰੇ ਪਾਸੇ ਡਰ, ਦਹਿਸ਼ਤ ਤੇ ਭੈ ਦਾ ਮਾਹੌਲ ਬਣ ਜਾਂਦਾ।
ਪੰਜਾਬ ਵਿੱਚ ਫੈਲ ਰਹੀ ਲੱਚਰਤਾ ਤੇ ਵੱਧ ਰਹੇ ਜਿਹੜੇ ਗਲਤ ਇਨਫਲੂਐਂਸਰ, ਉਹ ਪੰਜਾਬ ਲਈ ਖਤਰਾ ਤੇ ਪੰਜਾਬ ਲਈ ਚੰਗੇ ਨਹੀਂ ਆ।
ਜਾਂਚ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਜਿਹੜੀ ਲਾਸ਼ ਆ, ਇਹ ਲਾਸ਼ ਇੰਸਟਾਗ੍ਰਾਮ ਤੇ ਅਸ਼ਲੀਲ ਕੰਟੈਂਟ ਪਾਉਣ ਵਾਲੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਲਾਸ਼ ਆ।
ਨਾਰਮਲੀ ਸਾਡੇ ਲੋਕਾਂ 'ਚ ਇਹ ਗੱਲ ਚੱਲਦੀ ਆ ਕਿ ਜਿਹਦਾ ਜੋ ਦਿਲ ਕਰਦਾ ਉਹਨੂੰ ਕਰਨ ਦਿਓ, ਪਰ ਉਹਦੇ ਜੋ ਰਿਜ਼ਲਟ ਨਿਕਲਣੇ ਆ ਉਹ ਸਾਡੇ ਹੱਥ ਵੱਸ ਨਹੀਂ ਰਹਿਣੇ। ਜੋ ਖਲਾਰਾ ਇੱਕ ਵਾਰੀ ਪੈ ਗਿਆ, ਫਿਰ ਬਾਅਦ ਵਿੱਚ ਇਕੱਠਾ ਕਰਨਾ ਔਖਾ ਹੋ ਜਾਣਾ।
ਉਹ ਜਿਹੜੇ ਦੋ ਬੰਦੇ ਆ, ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਸੰਬੰਧਿਤ ਜਿਹੜੇ ਬੰਦੇ ਆ, ਉਹਨਾਂ ਦੇ ਬਾਰੇ ਪਤਾ ਲੱਗਦਾ ਹੈ ਕਿ ਔਰ ਜਿਹੜਾ ਇਸ ਕਤਲ ਦਾ ਜਿਹੜਾ ਕਾਰਨ ਉਹ ਨਿਕਲਦਾ ਹੈ ਕਿ ਇਹ ਜਿਹੜੀ ਲੇਡੀ ਸੀਗੀ, ਇਹ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ, ਆਪਣੀ ਅਰਨਿੰਗ ਦੇ ਚੱਕਰ ਦੇ ਵਿੱਚ, ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਇਹ ਜਿਹੜੇ ਅਸ਼ਲੀਲ ਕੰਟੈਂਟ ਜਿਹੜੇ ਆ, ਇਹ ਆਪਣੇ ਇੰਸਟਾਗ੍ਰਾਮ ਚੈਨਲ ਤੇ ਪਾਉਂਦੀ ਸੀਗੀ।
ਸਰਕਾਰ ਨੂੰ ਵੀ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਤੇ ਸੋਚਣੀਆਂ ਚਾਹੀਦੀਆਂ ਆ, ਕਿਉਂਕਿ ਜਿੱਦਾਂ ਆਪਾਂ ਅੱਜ ਦੇਖਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਇੰਸਟਾਗ੍ਰਾਮ ਹੈਂਡਲ ਆ, ਉਹ ਆਪਣੇ ਸਰਕਾਰ ਨੇ ਬੰਦ ਕਰ ਦਿੱਤਾ, ਪਰ ਇਦਾਂ ਦੀ ਕਾਰਵਾਈ ਜਿਹੜੇ ਇਹ ਲੱਚਰਤਾ ਵਾਲੇ ਪੇਜ ਆ, ਉਹਨਾਂ ਤੇ ਕਿਉਂ ਨਹੀਂ ਕੀਤੀ ਜਾਂਦੀ?
ਉਸ ਤੋਂ ਬਾਅਦ ਲੋਕਾਂ ਦੇ ਵੱਖ-ਵੱਖ ਵਿਊ ਜਿਹੜੇ ਆ ਸੋਸ਼ਲ ਮੀਡੀਆ ਦੇ ਉੱਪਰ ਆਏ ਆ। ਕਈਆਂ ਨੇ ਕਿਹਾ ਕਿ ਇਹ ਜਿਹੜਾ ਬਹੁਤ ਵਧੀਆ ਹੋਇਆ ਆ ਕਿ ਇਹ ਜਿਹੜੀ ਆ ਲੇਡੀਜ਼, ਇਹ ਜਿਹੜੀ ਜਨਾਨੀ ਆ, ਇਹਨੇ ਬੜਾ ਗੰਦ ਪਾਇਆ ਸੀਗਾ ਸੋਸ਼ਲ ਮੀਡੀਆ ਤੇ, ਬੜੇ ਇਹ ਅਸ਼ਲੀਲ ਜਿਹੜੇ ਕੰਟੈਂਟ ਪਾਉਂਦੀ ਸੀਗੀ, ਜਿਹਦੇ ਨਾਲ ਛੋਟੇ ਬੱਚਿਆਂ ਦੇ ਵਿੱਚ ਔਰ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਗਲਤ ਪ੍ਰਭਾਵ ਜਾਂਦਾ ਸੀਗਾ।
ਸਾਰੀ ਗਲਤੀ ਜੇ ਇਹ ਚੈਨਲਾਂ ਤੇ, ਇਹ ਪੇਜਾਂ ਤੇ ਜਿਹੜੇ ਬਣਾਉਣ ਵਾਲੇ ਕ੍ਰੀਏਟਰ ਆ, ਉਹਨਾਂ ਤੇ ਸਾਰੀ ਜ਼ਿੰਮੇਵਾਰੀ ਪਾਤੀ ਜਾਵੇ, ਉਹ ਵੀ ਗੱਲ ਗਲਤ ਆ, ਕਿਉਂਕਿ ਜਿਹੜੇ ਲੋਕ ਆਪਾਂ ਇਹ ਚੀਜ਼ਾਂ ਨੂੰ ਦੇਖਦੇ ਆ, ਇਹਨਾਂ ਨੂੰ ਪ੍ਰਮੋਟ ਕਰਦੇ, ਲਾਈਕ ਕਰਦੇ, ਕਮੈਂਟ ਕਰਦੇ ਆ, ਸਾਡੀ ਵੀ ਉਨੀ ਜ਼ਿੰਮੇਵਾਰੀ ਬਣਦੀ ਆ। ਸਾਨੂੰ ਵੀ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ ਕਿ ਇਦਾਂ ਦੇ ਕੰਟੈਂਟ ਨੂੰ ਪ੍ਰਮੋਟ ਨਾ ਕਰੀਏ।
ਔਰ ਕਈਆਂ ਨੇ ਜਿਹੜਾ ਇਸ ਕਤਲ ਦੀ ਜਿਹੜੀ ਆ ਨਿੰਦਾ ਵੀ ਕੀਤੀ ਆ, ਇਸ ਨੂੰ ਗਲਤ ਵੀ ਕਿਹਾ ਕਿ ਉਹਨੂੰ ਉਦਾਂ ਸਮਝਾਇਆ ਜਾ ਸਕਦਾ ਸੀ ਤੇ ਇੱਕ ਮਤਲਬ ਜਿਹੜਾ ਕਤਲ ਨਹੀਂ ਕਰਨਾ ਚਾਹੀਦਾ ਸੀ।
ਹੁਣ ਕੁਝ ਲੋਕੀ ਕਹਿਣਗੇ ਕਿ ਅੰਮ੍ਰਿਤਪਾਲ ਸਿੰਘ ਨੇ ਇਹ ਸਭ ਕੁਝ ਕਰਨ ਦਾ ਠੇਕਾ ਲੈ ਲਿਆ ਆ, ਪਰ ਆਪਾਂ ਸੋਚਦੇ ਹਾਂ ਕਿ ਕਿਸੇ ਨਾ ਕਿਸੇ ਨੂੰ ਤਾਂ ਖੜਾ ਹੋਣਾ ਹੀ ਪੈਣਾ, ਕਿਸੇ ਨੂੰ ਤਾਂ ਖੜਾ ਹੋ ਕੇ ਗੱਲ ਕਰਨੀ ਪੈਣੀ ਹੈ।
ਤੇ ਅਸੀਂ ਸਾਫ਼ ਸੁਥਰੇ ਕੰਟੈਂਟ ਪਾਉਣਾ ਚਾਹੁੰਦੇ ਆ, ਪਰ ਜਦੋਂ ਅਸੀਂ ਸਾਫ਼ ਸੁਥਰੇ ਕੰਟੈਂਟ ਪਾਉਂਦੇ ਆ ਤਾਂ ਸਾਨੂੰ ਵਿਊ ਨਹੀਂ ਮਿਲਦੇ, ਸਾਨੂੰ ਅਰਨਿੰਗ ਨਹੀਂ ਹੁੰਦੀ, ਤੇ ਜਿਹੜਾ ਸਾਡੇ ਸਾਫ਼ ਸੁਥਰੇ ਕੰਟੈਂਟ ਕੋਈ ਦੇਖਦਾ ਨਹੀਂ। ਫਿਰ ਇਸ ਕਰਕੇ ਸਾਨੂੰ ਜਿਹੜਾ ਅਸ਼ਲੀਲਤਾ ਦਾ ਸਹਾਰਾ ਲੈਣਾ ਪੈਂਦਾ, ਸਾਨੂੰ ਗਲਤ ਡਬਲ ਮੀਨਿੰਗ ਜਿਹੜੀਆਂ ਗੱਲਾਂ ਆ ਉਹਨਾਂ ਦਾ ਸਹਾਰਾ ਲੈਣਾ ਪੈਂਦਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਗੱਲ ਬਿਲਕੁਲ ਸਹੀ ਆ ਕਿ ਇੱਦਾਂ ਦੇ ਜਿਹੜੇ ਲੱਚਰਤਾ ਵਾਲੇ ਚੈਨਲ ਆ, ਇਹਨਾਂ ਦਾ ਸਾਡੀ ਆਉਣ ਵਾਲੀ ਪੀੜ੍ਹੀ ਤੇ ਬੱਚਿਆਂ ਤੇ ਬਹੁਤ ਗਲਤ ਅਸਰ ਪੈ ਰਿਹਾ। ਇਹਦੇ ਵਿੱਚ ਕਿਸੇ ਨੂੰ ਸਾਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਦਾਂ ਦਾ ਕੰਟੈਂਟ ਆਪਾਂ ਆਪਣੇ ਪਰਿਵਾਰ ਵਿੱਚ ਬੈਠ ਕੇ ਨਹੀਂ ਦੇਖ ਸਕਦੇ।
ਹੁਣ ਲੋਕੀ ਕਹਿਣਗੇ ਕਿ ਅੰਮ੍ਰਿਤਪਾਲ ਨੇ ਇਹਦਾ ਠੇਕਾ ਲਿਆ ਸੀਗਾ ਕਿ ਅੰਮ੍ਰਿਤਪਾਲ ਹੀ, ਅੰਮ੍ਰਿਤਪਾਲ ਹੀ ਕਿਉਂ, ਬਾਕੀ ਕੋਈ ਕਿਉਂ ਨਹੀਂ ਉੱਠ ਰਿਹਾ? ਤੇ ਮੈਂ ਇਹ ਕਹਿੰਦਾ ਕਿ ਇਸ ਚੀਜ਼ ਦਾ ਅਸਰ ਵੀ ਇਸ ਟਾਈਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਵੱਖ-ਵੱਖ ਇਨਫਲੂਐਂਸਰ ਹੈਗੇ ਆ, ਵੱਖ-ਵੱਖ ਕ੍ਰੀਏਟਰ ਹੈਗੇ ਆ, ਇੰਸਟਾਗ੍ਰਾਮ ਤੇ ਜਿਹੜੇ ਐਕਟਿਵ ਰਹਿੰਦੇ ਜਾਂ ਹੋਰ ਸੋਸ਼ਲ ਸਾਈਟਾਂ ਤੇ ਐਕਟਿਵ ਰਹਿੰਦੇ ਆ, ਔਰ ਉਹਨਾਂ ਦੀਆਂ ਹੁਣ ਪੋਸਟਾਂ ਪਾ ਕੇ ਉਹ ਆਪਣੀਆਂ ਸਫਾਈਆਂ ਜਿਹੜੀਆਂ ਦੇ ਰਹੇ ਆ, ਰੋ ਰੋ ਕੇ ਸਫਾਈਆਂ ਦੇ ਰਹੇ ਇੱਕ।
ਲੋਕ ਸਿਰਫ ਵਿਊ ਲੈਣ ਲਈ ਤੇ ਲਾਈਕ ਲੈਣ ਲਈ ਅੱਜ ਦੇ ਟਾਈਮ ਤੇ ਹੱਦਾਂ ਟੱਪ ਚੁੱਕੇ ਆ। ਉਹਨਾਂ ਨੂੰ ਕੋਈ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ, ਕੋਈ ਉਹਨਾਂ ਨੂੰ ਇੱਜ਼ਤ ਨਾਲ ਲੈਣ ਦੇਣ ਨਹੀਂ, ਕੋਈ ਉਹਨਾਂ ਨੂੰ ਆਪਣੇ ਮਾਪੇ ਨਾਲ ਲੈਣ ਦੇਣ ਨਹੀਂ, ਸਿਰਫ ਵਿਊ, ਲਾਈਕ ਤੇ ਉਹਨਾਂ ਦੀ ਅਰਨਿੰਗ।
ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਜੇ ਕਦਮ ਚੁੱਕਿਆ ਜਾਂ ਇਹ ਕੰਮ ਜਾਂ ਕਾਰਵਾਈ ਕੀਤੀ ਆ, ਤੇ ਕਿਤੇ ਨਾ ਕਿਤੇ ਉਹਦੀ ਸ਼ਲਾਘਾ ਕਰਨੀ ਬਣਦੀ ਹੈ।